ਸੋਨੂੰ ਸੀਤੋਆਲੇ ਦੀ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ ਨਾ, ਇਹਦੇ ਵਿੱਚ ਇਹ ਦਿਖਾਇਆ ਗਿਆ ਵੀ ਉਹ ਪੈਸੇ ਮੰਗੀ ਜਾਂਦਾ ਯਾਰ ਕਿਸੇ ਤੋਂ। ਇਹ ਦੇਖੋ ਯਾਰ ਕੀ ਹਾਲਾਤ ਹੋ ਗਏ ਇਸ ਬੰਦੇ ਦੇ, ਪੈਸੇ ਮੰਗੀ ਜਾਂਦਾ ਇਹ ਤੇ ਉਹਨੇ ਸੌ ਰੁਪਇਆ ਦਿੱਤਾ। ਇਹ ਦੇਖੋ ਵੀ ਗੱਡੀ ਜਾਂਦੀ ਸੀ, ਉਹ ਤੋਂ ਪੈਸੇ ਮੰਗ ਲਏ ਉਹਨੇ। ਨਸ਼ਾ ਪੱਤਾ ਕਰਦਾ ਇਹ ਯਾਰ। ਤੇ ਇਹ ਦੇਖੋ, ਇਹ ਹਾਲਾਤ ਬਣਾਤੇ ਮੰਡੀਰ ਨੇ ਇਹਦੇ ਬਾਈ। ਮੰਡੀਰ ਇਹਨੂੰ ਨਸ਼ਾ ਖਵਾਉਂਦੀ ਹੈ। ਜਦੋਂ ਜਿਵੇਂ ਹੁਣ ਕੋਈ ਮੁੰਡਾ ਫੀਮ ਖਾਂਦਾ ਜਾਂ ਪੋਸਤ ਖਾਂਦਾ ਜਾਂ ਕੁਛ ਵੀ ਕੋਈ ਨਸ਼ਾ ਕਰਦਾ, ਉਹ ਇਹਨੂੰ ਨਸ਼ਾ ਦੇ ਕੇ ਤੇ ਇਹ ਤੋਂ ਵੀਡੀਓ ਬਣਵਾਉਂਦੇ ਆ। ਵੀਡੀਓ ਬਣਵਾ ਕੇ ਆਪਦੇ ਪੇਜਾਂ ਤੇ ਪਾ ਦਿੰਦੇ ਆ, ਆਪ ਮਸ਼ਹੂਰ ਹੋ ਜਾਂਦੇ ਆ ਉਹ। ਕਈ ਲੋਕ ਇਦਾਂ ਵਰਤਦੇ ਆ, ਉਹ ਆਪ ਫੇਮਸ ਹੋ ਕੇ ਬਾਈ ਤੇ ਇਹਨੂੰ ਬਾਅਦ ਚ ਪੁੱਛਦੇ ਨਹੀਂ। ਤੇ ਇਹੀ ਹੋ ਰਿਹਾ ਇਹਦੇ ਨਾਲ ਵਿਚਾਰੇ ਨਾਲ। ਇਹ ਭੋਲਾ ਬੰਦਾ, ਫੱਕਰ ਬੰਦਾ ਇਹ, ਇਹਨੂੰ ਅਮ, ਇੰਨੀ ਅਕਲ ਹੈ ਨਹੀਂ ਗੀ ਤੇ ਇਹ ਇਦਾਂ ਹੀ, ਇਹਨੂੰ ਬੋਲਣ ਦਾ ਨਹੀਂ ਪਤਾ, ਕਿਵੇਂ ਗਾਲ ਕੱਢ ਦਿੰਦਾ ਹੈ। ਤੇ ਇਹਨੂੰ ਕੁਛ ਵੀ ਨਾ, ਅਨਪੜ੍ਹ ਹੈਗਾ ਇਹ, ਪੜ੍ਹਿਆ ਨਹੀਂ ਵਿਚਾਰਾ। ਤੇ ਇਹਨੂੰ ਗਾਉਣ ਲਾ ਜਾਂਦੇ, ਸਟੇਜਾਂ ਤੇ ਲੈ ਜਾਂਦੇ ਸੀ ਪਹਿਲਾਂ ਤੇ ਇਹਨੂੰ ਦਿੰਦੇ ਕੁਛ ਨਹੀਂ ਸੀ ਬਾਈ। ਮੈਂ ਹਿਸਾਬ ਲਾ ਲਿਆ, ਇਹਦਾ ਘਰ ਵੀ ਦੇਖਿਆ ਆਪਾਂ, ਘਰ ਵੀ ਇਹਦਾ ਵਿਚਾਰੇ ਦਾ ਉਵੇਂ ਹੀ ਆ ਪੁਰਾਣਾ ਜਿਹਾ। ਪਹਿਲਾਂ ਕਹਿੰਦੇ ਸੀ ਇਹਨੂੰ ਘਰ ਪਾ ਕੇ ਦੇਣਾ, ਇੱਕ ਕਮਰਾ ਜਿਹਾ ਪਾਇਆ ਤੇ ਇਹਦੇ ਵਿਚਾਰੇ ਦੇ ਹਾਲਾਤ ਮਾੜੇ ਹੀ ਐ। ਇਦਾਂ ਹੀ ਇੱਕ ਮੁੰਡਾ ਹੋਰ ਵੀ ਸੀਗਾ ਜਿਹੜਾ ਸਿੱਖ ਮੁੰਡਾ, ਉਹ ਮੁੱਖ ਮੰਤਰੀ ਕਿ ਕਿਹੜਾ ਸੀ ਉਹ, ਤੇ ਉਹ ਵੀ ਵਿਚਾਰਾ ਪਾਗਲ ਹੋ ਗਿਆ ਸੀ। ਉਹਨੂੰ ਵੀ ਲੋਕਾਂ ਨੇ, ਥੋੜਾ ਜਿਹਾ ਮੋਟਾ ਪਹਿਲਾਂ ਹੀ ਸੀ ਦਿਮਾਗ ਤੇ ਜਮਾਂ ਹੀ ਪਾਗਲ ਕਰਤਾ ਸੀ ਲੋਕਾਂ ਨੇ, ਇਸਤੇਮਾਲ ਕਰਦੇ ਸੀ ਉਹਦਾ ਵੀ। ਇੱਕ ਉਹ ਸੋਨੀਆ ਮਾਨ ਕੇ ਕਿਹੜੀ ਸੀ ਉਹ, ਉਹਨੇ ਵੀ ਬਹੁਤ ਉਹਨੂੰ ਗਾਣਿਆਂ ਗੁਣਿਆਂ 'ਚ ਕਾਮੇਡੀ ਕਰਾਈ ਗਏ ਉਹ ਤੋਂ। ਤੇ ਹਾਲਾਂਕਿ ਉਹ ਕੀਰਤਨ ਬਹੁਤ ਵਧੀਆ ਅਮ, ਕੰਠ ਬਾਣੀ ਵੀ ਜਾਣਦਾ ਸੀ, ਅਹ ਮੂੰਹ ਜ਼ਬਾਨੀ ਬਾਣੀ ਪੜ੍ਹ ਲੈਂਦਾ ਸੀ ਉਹ ਤੇ ਕੀਰਤਨ ਵੀ ਕਰਦਾ ਸੀ ਵਿਚਾਰਾ। ਤੇ ਉਧਰੋਂ ਹਟਾ ਕੇ ਉਹਨੂੰ ਪੁੱਠੇ ਪਾਸੇ ਲਾਇਆ ਗਿਆ ਸੀ ਤੇ ਫਿਰ ਉਹ ਡਿਪਰੈਸ਼ਨ 'ਚ ਚਲਾ ਗਿਆ। ਇਹ ਅਮ, ਉਹਨੂੰ ਲੈ ਕੇ ਗਿਆ ਸੀ ਆਪਣਾ ਮਨੁੱਖਤਾ ਦੀ ਸੇਵਾ ਵਾਲੇ ਲੈ ਕੇ ਗਏ ਸੀ ਉਹ ਪਿੱਛੇ ਜੇ, ਤੇ ਉਹ ਕਹਿੰਦੇ ਸੀ ਵੀ ਤੈਨੂੰ ਅਸੀਂ, ਉਹ ਇੱਟਾਂ ਰੋੜੇ ਮਾਰਨ ਲੱਗ ਗਿਆ ਸੀ ਕਿਸੇ ਦੇ, ਤੇ ਉਹਨੂੰ ਕਹਿੰਦੇ ਸੀ ਵੀ ਤੈਨੂੰ ਅਸੀਂ ਤੇਰਾ ਇਲਾਜ ਕਰਾਵਾਂਗੇ। ਉਹਦਾ ਇਲਾਜ ਕਰਵਾਇਆ ਫਿਰ ਉਹਨਾਂ ਨੇ। ਤੇ ਬਈ ਇਦਾਂ ਹੁੰਦਾ ਇਹ ਮੰਡੀਰ ਦੇ ਮਗਰ ਲੱਗ ਕੇ ਨਾ ਵਿਚਾਰੇ, ਇਹ ਜਦੋਂ ਕੋਈ ਮਾੜਾ ਜਿਹਾ ਫੇਮਸ ਹੁੰਦਾ, ਉਹਦੇ ਮੰਡੀਰ ਉਹਨੂੰ ਫੜ ਲੈਂਦੀ ਹੈ। ਮੰਡੀਰ ਜਾਂਦੀ ਹੈ, ਕੋਈ ਗੋਲੀਆਂ ਖਵਾਤੀਆਂ, ਫੀਮ ਖਵਾਤੀ, ਕੋਈ ਨਸ਼ਾ ਖਵਾ ਕੇ ਉਹਨੂੰ ਵਿਚਾਰੇ ਨੂੰ ਨਾਲ ਲਈ ਫਿਰਦੇ ਆ, ਵੀਡੀਓ ਬਣਾਈ ਜਾਂਦੇ ਆ, ਵੀਡੀਓ ਤੋਂ ਪੈਸੇ ਕਮਾ ਲੈਂਦੇ ਆ ਆਪ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਦਿੰਦੇ ਨਹੀਂ। ਇਹ ਹਾਲਾਤ ਹੋ ਜਾਂਦੇ ਇਹਨਾਂ ਦੇ। ਆਹ ਦੇਖ ਲਓ, ਆਹ ਦੋ ਬੰਦਿਆਂ ਦੇ ਤਾਂ ਆਪਾਂ ਹਾਲਾਤ ਦੇਖ ਹੀ ਲਏ ਆ ਬਾਈ। ਤੇ ਇਹ ਬਹੁਤ ਮਾੜੀ ਗੱਲ ਆ ਯਾਰ, ਪੰਜਾਬੀ ਕਿੱਧਰ ਨੂੰ ਤੁਰ ਪਏ। ਤੇ ਇਹਨਾਂ ਦੇ ਵਿੱਚ ਕੋਈ ਟੈਲੈਂਟ ਖਾਸ ਉਹਦੇ ਵਿੱਚ ਤਾਂ ਸੀਗਾ ਯਾਰ, ਬਾਣੀ ਪੜ੍ਹਦਾ ਸੀ ਉਹ ਤਾਂ, ਇਹਦੇ ਵਿੱਚ ਤਾਂ ਭੋਰਾ ਵੀ ਟੈਲੈਂਟ ਨਹੀਂ ਸੀ ਇਸ ਬੰਦੇ 'ਚ, ਪਰ ਫਿਰ ਵੀ ਇਹਨੂੰ ਚੱਕ ਲਿਆ ਇਹਨਾਂ ਨੇ ਵੀ ਭੋਲਾ ਬੰਦਾ ਜਿੱਧਰ ਨੂੰ ਮਰਜ਼ੀ ਲਾ ਲਓ। ਤਾਂ ਕਰਕੇ ਇਹਨਾਂ ਦਾ ਇੱਕ ਤਰ੍ਹਾਂ ਦਾ ਗਲਤ ਇਸਤੇਮਾਲ ਕਰਦੇ ਲੋਕ, ਤੇ ਇਦਾਂ ਬਈ ਕਰਨੀ ਨਹੀਂ ਚਾਹੀਦੀ ਬਿਲਕੁਲ, ਬਹੁਤ ਮਾੜੀ ਗੱਲ ਹੈ। ਇਹਨਾਂ ਨੂੰ ਤੁਸੀਂ ਫੋਲੋ ਨਾ ਕਰਿਆ ਕਰੋ ਇਹ ਜਿਹੇ ਲੋਕਾਂ ਨੂੰ ਜਿਹੜੇ ਇਦਾਂ ਦੇ ਅਮ, ਮਤਲਬ ਗਰੀਬਾਂ ਦਾ ਵਿਚਾਰਿਆਂ ਦਾ ਨਜਾਇਜ਼ ਫਾਇਦਾ ਉਠਾਉਂਦੇ ਆ। ਧੰਨਵਾਦ ਬਾਈ।